ਜੈ ਬਾਬਾ ਜੀ ਦੀ। LIVE ਹੋਏ ਆ ਜੀ Nava Savera ਤੋਂ। ਮੰਦਰ ਲੱਖ ਦਾਤਾ ਲਾਲਾ ਪੀਰ ਲਾਲਾ ਹੁਕਮ ਚੰਦ ਸੂਰੀ, ਬਸਤੀ ਸ਼ੇਖ, ਨੀਅਰ ਛੇਵੀਂ ਪਾਤਸ਼ਾਹੀ ਗੁਰਦੁਆਰਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਦਰਬਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਉਹ ਦਰਬਾਰ ਦੇ ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ। ਇਹ ਦਰਬਾਰ ਹੈ ਜਿਹੜਾ ਬਾਬਾ ਜੀ ਦਾ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸੁੰਦਰ ਗਾਰਡਨ ਜਿਹੜਾ ਇੱਥੇ ਅੰਦਰ ਬਣਾਇਆ ਗਿਆ ਵਾ। ਔਰ ਲੱਖ ਦਾਤਾ ਲਾਲਾਂ ਵਾਲੇ ਪੀਰ ਦੀ ਸਥਾਨ, ਇਹ ਜਿਹੜਾ ਚਿਰਾਗ ਜਲ ਰਿਹਾ ਬਾਬਾ ਜੀ ਦਾ, ਔਰ ਇੱਥੇ ਨਿਸ਼ਾਨ ਸਾਹਿਬ ਜਿਹੜਾ ਝੰਡੇ ਝੂਲਦੇ ਨੇ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੱਖ ਦਾਤਾ ਲਾਲਾਂ ਵਾਲੇ ਪੀਰ ਦੇ ਦਰਬਾਰ ਦੀਆਂ। ਸਾਡੇ ਇੱਥੇ ਟੀਟੂ ਭਾਜੀ ਬਾਬਾ ਜੀ ਜਿਹੜੇ ਸੇਵਾ ਕਰਦੇ ਨੇ, ਅੱਜ ਉਹਨਾਂ ਦੇ ਪਤਨੀ ਜਿਹੜੇ ਬਾਬਾ ਜੀ ਦੀ ਸੇਵਾ ਦਾ ਕਰ ਰਹੇ ਨੇ। ਤੁਸੀਂ ਦੇਖ ਸਕਦੇ ਤਸਵੀਰਾਂ। ਜੈ ਬਾਬਾ ਜੀ ਦੀ, ਜੈ ਲੱਖ ਦਾਤਾ ਲਾਲਾਂ ਵਾਲਾ ਪੀਰ, ਜੋ ਕਿ ਬੜੀ ਇਤਿਹਾਸਕ ਜਗ੍ਹਾ ਵਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਚਿਰਾਗ ਬਾਬਾ ਜੀ ਦੇ ਜਗ ਰਹੇ ਨੇ। ਲੱਖ ਦਾਤਾ ਲਾਲਾਂ ਵਾਲੇ ਪੀਰ, ਇਤਿਹਾਸਕ ਜਗ੍ਹਾ, ਬਸਤੀ ਸ਼ੇਖ, ਨੀਅਰ ਛੇਵੀਂ ਪਾਤਸ਼ਾਹੀ ਗੁਰਦੁਆਰਾ ਦੇ ਨਾਲ ਲੱਗਦਾ ਸਥਾਨ ਬਾਬਾ ਜੀ ਦਾ। ਦੇਖ ਸਕਦੇ ਹੋ ਤਸਵੀਰਾਂ। ਪ੍ਰਾਚੀਨ ਮੰਦਰ ਹੈ ਇਹ। ਦਾਤੇ ਦੇ ਦਰਬਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਾਡੇ ਵਿਜੇ ਬਾਬਾ ਜੀ ਦੇ ਪਤਨੀ ਅੱਜ ਇੱਥੇ ਸੇਵਾ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਦਰਬਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੱਖ ਦਾਤਾ ਲਾਲਾਂ ਵਾਲੇ ਪੀਰ, ਬਸਤੀ ਸ਼ੇਖ, ਲਾਲਾ ਹੁਕਮ ਚੰਦ ਸੂਰੀ ਪਰਿਵਾਰ ਵੱਲੋਂ ਇਹ ਸਥਾਨ ਹੈ ਬਾਬਾ ਜੀ ਦਾ, ਜੱਦੀ ਸਥਾਨ ਹੈ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।